ਅੰਮ੍ਰਿਤਸਰ ਵਿਖੇ ਲੱਗੇ ਹੋਲਡਿੰਗ ਉੱਤੇ ਭਗਵਾਨ ਵਾਲਮੀਕ ਤੀਰਸ ਸਤੇ ਭਗਵਾਨ ਵਾਲਮੀਕ ਦੀ ਜੀ ਦੀ ਫੋਟੋ ਦੀ ਬੇਅਦਬੀ ਨੂੰ ਲੈ ਕੇ ਸਮੂਹ ਵਾਲਮੀਕ ਭਾਈਚਾਰੇ ਨੇ 19 ਜੁਲਾਈ 12 ਵਜੇ ਭੰਡਾਰੇ ਪੁਲ ਵਿਖੇ ਰੋਸ ਪ੍ਰਦਰਸ਼ਨ ਦਾ ਕੀਤਾ ਐਲਾਨ। ਜੈ ਕੀ ਅਮਰ ਜੈ ਵਾਲਮੀਕ ਜੈ ਕੀ ਅਮਰ ਜੈ ਆਪਣਾ ਨਾਮ ਰੱਖੀ ਜਿਹੜਾ ਅੱਜ ਰੋਸ ਪ੍ਰਦਰਸ਼ਨ ਆ ਕਿਸਮ ਨੂੰ ਕਰਿਆ ਪਹਿਲਾਂ ਤਾਂ ਸਾਰੇ ਵੀਰਾਂ ਨੂੰ ਪਿਆਰ ਭਰੀ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੈ ਭੀਮ ਜੈ ਸੰਵਿਧਾਨ ਮੈਂ ਜਗਦੀਸ਼ ਕੁਮਾਰ ਜੱਗੂ ਮੈਂ ਆਲ ਇੰਡੀਆ ਸ਼ੈਡੂਲ ਕਾ ਜ ਫੈਡਰੇਸ਼ਨ ਦਾ ਮੈਂ ਰਾਸ਼ਟਰੀ ਪ੍ਰਧਾਨ ਆ ਇਹ ਜਿਹੜਾ ਅੱਜ ਜਿਹੜੀ ਮੀਟਿੰਗ ਰੱਖੀ ਗਈ ਆ ਇਹ ਜੀ ਜਸਬੀਰ ਸਿੰਘ ਐਮ ਐਲ اے ਜਿਹੜੇ ਵੈਸਟ ਦੇ ਐਮ ਐਲ اے ਨੇ ਉਹਨਾਂ ਨੇ ਇੱਕ ਏਡੀ ਮਾੜੀ ਉਹਨਾਂ ਨੇ ਘਟਨਾ ਜਿਹੜੀ ਕੀਤੀ ਆ ਆਪਣੇ ਬੋਰਡ ਲਾਏ ਨੇ ਮਾਰੀਸ਼ੀ ਵਾਲਮੀਕ ਮਹਾਰਾਜ ਦੇ ਮੰਦਰ ਦੇ ਮੰਦਰ ਦੇ ਉੱਪਰ ਉਹਨਾਂ ਨੇ ਆਪਣੇ ਆਮ ਪਾਰਟੀ ਦਾ ਇੱਕ ਲੋਗੋ ਲਾਇਆ ਝਾੜੂ ਦਾ ਤੇ ਜਿਹੜੀ ਫੋਟੋ ਲਾਈ ਆ ਉਹ ਆਪਣੀ ਵਾਲਮੀਕ ਮਹਾਰਾਜ ਤੋਂ ਵੀ ਵੱਡੀ ਲਾਈ ਆ ਜਿਹੜੇ ਉੱਥੇ ਉਹਨਾਂ ਦੇ ਨਾਲ ਚਾਰ ਪੰਜ ਜਿਹੜੇ ਉਹਨਾਂ ਨੇ ਲਾਇਆ ਇੱਕ ਕੇਜਰੀਵਾਲ ਆ ਅਮਨ ਰੋੜਾ ਭਗਵੰਤ ਮਾਨਾ ਹੋਰ ਵੀ ਆ ਗਏ ਆ ਉਹਨਾਂ ਨੇ ਬਿਲਕੁਲ ਭਗਵਾਨ ਵਾਲਮੀਕ ਮਹਾਰਾਜ ਜੀ ਦੇ ਫੋਟੋ ਦੇ ਨਾਲ ਉਹਨਾਂ ਨੂੰ ਬਰਾਬਰ ਲਾਇਆ ਆ ਮਰ ਲੇਕਿਨ ਇਹ ਸਾਡੀ ਜਿਹੜੀ ਆ ਭਗਵਾਨ ਵਾਲਮੀਕੀ ਮਹਾਰਾਜ ਸ੍ਰਿਸ਼ਟੀਗਰਦਾਰੀ ਦੇ ਜਿਹੜੀ ਉਹਨਾਂ ਨੇ ਬੇਅਦਬੀ ਕੀਤੀ ਆ ਉਹ ਬੜੀ ਨਿੰਦਣਯੋਗ ਆ ਉਹਨਾਂ ਨੂੰ ਇਸ ਬੇਅਦਬੀ ਦੀ ਮਾਫੀ ਨਹੀਂ ਕੀਤਾ ਜਾਏਗਾ ਕਿਉਂਕਿ ਇਹਨਾਂ ਨੇ 2-4 ਦਿਨ ਪਹਿਲੇ ਹੀ ਭਗਵੰਤ ਮਾਨ ਉਹਨਾਂ ਨੇ ਇਹਨਾਂ ਨੇ ਸੰਵਿਧਾਨ ਸਭਾ ਦੇ ਵਿੱਚ ਇੱਕ ਮਤਾ ਪਾ ਕੇ ਉਹਨਾਂ ਨੇ ਕਾਨੂੰਨ ਪਾਸ ਕੀਤਾ ਹੈ ਵੀ ਜਿਹੜਾ ਵੀ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬੇਅਦਬੀ ਕਰੇਗਾ ਉਹਨੂੰ ਉਮਰਗੈਦ ਹੋਏਗੀ ਤੇ ਅਸੀਂ ਤੇ ਭਗਵੰਤ ਮਾਨ ਦੀ ਤੁਹਾਨੂੰ ਬੇਨਤੀ ਵੀ ਕਰਦੇ ਆ ਤੇ ਚੇਤਾਵਨੀ ਵੀ ਦਿੰਦੇ ਆ ਜੇ ਤੁਸੀਂ ਇਹ ਜਸਬੀਰ ਸਿੰਘ ਐਮਐਲਏ ਨੂੰ ਕਿਉਂਕਿ ਇਹਨਾਂ ਨੇ ਬੜੀ ਵੱਡੀ ਬੇਅਦਬੀ ਕੀਤੀ ਆ ਸਾਡੇ ਪੀਰਥ ਦੀ ਔਰ ਭਗਵਾਨ ਵਾਲਮੀਕੀ ਮਹਾਰਾਜੀ ਦੇ ਤੇ ਅਸੀਂ ਤਾਂ ਕਹਿੰਦੇ ਆ ਵੀ ਇਹਨਾਂ ਨੂੰ ਵੀ ਉਹੀ ਸਜ਼ਾ ਹੋਣੀ ਚਾਹੀਦੀ ਆ ਉਮਰਗੜ੍ਹ ਦੀ ਜਿਸ ਤਰ੍ਹਾਂ ਤੁਸੀਂ ਇਹ ਕਾਨੂੰਨ ਪਾਸ ਕੀਤਾ ਭਗਵਾਨ ਦਮਨ ਜੀ ਅਸੀਂ ਤੁਹਾਨੂੰ ਭੱਜਣ ਨਹੀਂ ਦੇਣਾ ਕਿਉਂਕਿ ਇਹ ਤੁਸੀਂ ਖੁਦ ਕਾਨੂੰਨ ਪਾਸ ਕੀਤਾ ਆਇਆ ਵਾ ਜੇ ਤੁਸੀਂ ਭੱਜ ਗਏ ਤੇ ਸਮਝੋ ਤੁਸੀਂ ਚੀਫ ਮਿਨਿਸਟਰ ਸਾਹਿਬ ਦੇ ਲਾਇਕ ਨਹੀਂ ਹੋਗੇ ਜੇ ਜੇ ਤੁਸੀਂ ਭੱਜੋਗੇ ਜੇ ਤੁਸੀਂ ਇਹਨੂੰ ਸਜ਼ਾ ਨਾ ਦਿੱਤੀ ਉਮਰ ਗਾਇਦੀ ਐਫ ਆਈ ਆਰ ਕੱਢ ਕੇ ਤੇ ਇਹਦਾ ਸਮਾਜ ਵਾਲਮੀਕੀ ਸਮਾਜ ਕੱਲ ਨੂੰ ਸੜਕਾਂ ਤੇ ਆਏਗਾ ਕਿਸੇ ਨੂੰ ਅਸੀਂ ਮੰਗ ਪੱਤਰ ਨਹੀਂ ਦਵਾਵਾਂਗੇ ਕਿਉਂਕਿ ਅਸੀਂ ਮੰਗ ਪੱਤਰ ਦੇ ਦੇ ਕੇ ਥੱਕ ਗਏ ਆ ਆਪਸਾਂ ਨੂੰ ਡੀਸੀ ਸਾਹਿਬ ਨੂੰ ਕਮਿਸ਼ਨਰ ਸਾਹਿਬ ਨੂੰ ਅਰ ਇਹ ਹੁਣ ਕੋਈ ਮੰਗ ਪੱਤਰ ਨਹੀਂ ਦੇਣਾ ਕਿਉਂਕਿ ਬਾਰ-ਬਾਰ ਕਬੀ ਕਦੀ ਸਾਡੇ ਡਾਕਟਰ ਬੀ ਆਰ ਅੰਬੇਦਕਰ ਦੀ ਸਾਭ ਦੀ ਬੇਇੱਜ਼ਤੀ ਕਰਦੇ ਨੇ ਕੋਈ ਕਦੀ ਵਾਲਮੀਕ ਮਹਾਰਾਜੀ ਕਰੀ ਸਾਡੇ ਮੰਦਰ ਤੇ ਢਾੜੂ ਲਾ ਦਿੰਦੇ ਨੇ ਇਹ ਜਦੋਂ ਦੀ ਸਰਕਾਰ ਆਈ ਆ ਸਾਡਾ ਸਭ ਤੋਂ ਜ਼ਿਆਦਾ ਦਲਤਾਨਾ ਜਿਹਾ ਕਹਾਣ ਹੋਇਆ ਤੇ ਇਸ ਸਰਕਾਰ ਦੇ ਵਿੱਚ ਹੋਇਆ ਹੁਣ ਅਸੀਂ ਕਿਹਨੂੰ ਬਖਸ਼ਾਂਗੇ ਨਹੀਂ ਚਾਹੇ ਉਹ ਕਐਮਐਲਏ ਹੋਵੇ ਚਾਹੇ ਉਹ ਮੰਤਰੀ ਹੋਵੇ ਅਸੀਂ ਕੱਲ ਧਰਨਾ ਲਾ ਰਹੇ ਹਾਂ ਕੋਈ ਮੰਗ ਬੱਦਲ ਨਹੀਂ ਦਵਾਂਗੇ ਸਿੱਧਾ ਅਸੀਂ ਇਸ ਜਸਬੀਰ ਸਿੰਘ ਐਮਐਲਏ ਦੇ ਔਰ ਆਮ ਪਾਰਟੀ ਦੇ ਖਿਲਾਫ ਇਹ ਧਰਨਾ ਲਾਵਾਂਗੇ ਤੇ ਦੱਸ ਦਾਂਗੇ ਵੀ ਜਦ ਤੱਕ ਭਗਵਾਨ ਦੇ ਮਾਨ ਇਹਦਾ ਸਤੀਫਾ ਨਹੀਂ ਲੈਂਦਾ ਤਦ ਤੱਕ ਉਹ ਧਰਨਾ ਜਾਰੀ ਰਹੇਗਾ ਇਹਨਾਂ ਨੂੰ ਕਹਿੰਦਾ ਹੈ ਜੈ ਵਾਲਮੀਕੀ ਹਰ ਹਾਲ ਬਾਲਮੀਕੀ ਜੈ ਭੀਮ ਜੈ ਸਰਦਾਰ ਜੀ ਜਿਹੜੀ ਰੋਸ ਮੀਟਿੰਗ ਰੱਖੀ ਗਈ ਹੈ ਕਿਸ ਨੂੰ ਜੈ ਵਾਲਮੀਕੀ ਜੀ ਜੈ ਭੀਮ ਜੈ ਭਾਰਤ ਮੇਰਾ ਨਾਮ ਸੁਮਿਤ ਕਾਲੀਆ ਮੈਂ ਆਦੀ ਆਦੀ ਵਾਲਮੀਕੀ ਮਿਲ ਕੇ ਮਹਾਪੰਚਾਇਤ ਸੰਗਠਨ ਆ ਮੁਕਸਦ ਚੱਲੇ ਆ ਸੋਸਾਇਟੀ ਨਾਲ ਤੁਣਾ ਸਾਹਿਬ ਟਰਸਟ ਤੋਂ ਚੇਅਰਮੈਨ ਗੱਬਰ ਜੀ ਔਰ ਸਾਡਾ ਸੰਤ ਸਮਾਜ ਜਗਦੀਸ਼ ਕੁਮਾਰ ਜੱਗੂ ਜੀ ਸਾਡਾ ਯੂਥ ਟੋਨੀ ਗਿੱਲ ਜੀ ਔਰ ਸਨੀ ਜੀ ਸਾਡੀ ਸਾਰਾ ਜੀ ਸਾਰਾ ਜਿਹੜਾ ਅੰਮ੍ਰਿਤਸਰ ਇਕੱਠਾ ਹੋਇਆ ਇਸ ਕਰਕੇ ਹੋਇਆ ਕਿ ਬੜੇ ਵਿਸਤਾਰ ਦੇ ਨਾਲ ਤੁਹਾਨੂੰ ਜੱਗੂ ਜੀ ਨੇ ਦੱਸਿਆ ਹੈ ਕਿ ਜਸਬੀਰ ਐਮ ਐਲ ਏ ਨੇ ਜਿਹੜੀ ਸ਼ਹਿਰ ਦੇ ਵਿੱਚ ਪੋਸਟਰ ਲਾ ਕੇ ਜਿਹੜੇ ਉਤੇ ਭਗਵਾਨ ਵਾਲਮੀਕੀ ਮਾਰਾ ਦੇ ਜਿਹੜੀ ਮੰਦਿਰ ਦੀ ਬੇਅਦਬੀ ਕੀਤੀ ਹੈ ਲੋਗੋ ਲਗਾ ਕੇ ਇਹਦੇ ਵਿੱਚ ਪੂਰੇ ਪੰਜਾਬ 'ਚ ਜਿਹੜਾ ਰੋਸ ਹੈ ਲਗਾਤਾਰ ਉਹਨੇ ਵਧੀ ਜਾ ਰਿਹਾ ਵਾ ਤੇ ਅਸੀਂ ਬੇਨਤੀ ਕਰਦੇ ਆਂ ਪੰਜਾਬ ਸਰਕਾਰ ਨੂੰ ਕਿ ਇਹ ਬੰਦੇ ਨੂੰ ਜਿਹੜਾ ਵਾ ਇਹਦੀ ਐਮ ਐਲ ਏ ਦੀ ਸੀਟ ਤੋਂ ਲਾਇਆ ਜਾਵੇ ਇਹਨੂੰ ਜਿਹੜਾ ਇਹ ਉਹ ਤਰ੍ਹਾਂ ਸ਼ਾਈਨ ਬੋਰਡ ਦਾ ਮੈਂਬਰ ਲਗਾਇਆ ਗਿਆ ਵਾ ਉਹਦੇ ਤੋਂ ਵੀ ਲਾਇਆ ਜਾਵੇ ਅੱਜ ਸਾਨੂੰ ਸੂਤਰਾਂ ਤੋਂ ਪਤਾ ਲੱਗਾ ਵਾ ਕਿ ਇਹ ਜਿੰਨੇ ਵੀ ਐਮਐਲਏ ਆ ਉੱਥੇ ਮੱਥਾ ਟੇਕਨ ਆ ਰਹੇ ਆ ਤੇ ਅਸੀਂ ਬੇਨਤੀ ਕਰਾਂਗੇ ਕਿ ਇਸ ਬੰਦੇ ਆ ਉੱਥੇ ਐਮਐਲਏ ਨੂੰ ਢੱਕਿਆ ਜਾਵੇ ਉੱਥੇ ਇਹਨਾਂ ਨੂੰ ਮੱਥਾ ਨਾ ਟੇਕਨ ਦਿੱਤਾ ਜਾਵੇ ਕਿਉਂਕਿ ਜਿਹੜੇ ਲੋਕ ਖੁਦ ਹੀ ਬੇਅਦਬੀਆਂ ਕਰੀ ਜਾਂਦੇ ਆ ਤੇ ਫਿਰ ਉਹ ਮੱਥੇ ਟੇਕਨ ਦੇ ਲਾਇਕ ਨਹੀਂ ਹੈਗੇ ਤੇ ਮੈਂ ਬੇਨਤੀ ਕਰੂੰਗਾ ਕਿ ਇਹਨਾਂ ਲੋਕਾਂ ਨੂੰ ਉੱਥੋਂ ਢੱਕਿਆ ਜਾਵੇ ਔਰ ਆਨ ਵਾਲੇ ਸਮੇਂ ਦੇ ਵਿੱਚ ਜਿਹੜਾ ਜਗੂ ਪ੍ਰਧਾਨ ਜੀ ਨੇ ਕਿਹਾ ਕਿ ਕੱਲ 12 ਵਜੇ ਜਿਹੜਾ ਵਾ ਭੰਡਾਰੀ ਪੁਲ ਦੇ ਉੱਤੇ ਰੋਸ਼ ਕੀਤਾ ਜਾਏਗਾ ਮੈਂ ਸਮੂਹ ਸਾਧ ਸੰਗਤ ਨੂੰ ਔਰ ਵਾਲਮੀਕਨ ਸਮਾਜ ਨੂੰ ਐਸੀ ਭਾਈਚਾਰੇ ਨੂੰ ਬੇਨਤੀ ਕਰਦਾ ਕਿ ਵੱਧ ਚੜ ਕੇ ਪਹੁੰਚੋ ਜਿਹੜਾ ਭੰਡਾਰੀ ਪੁਲ ਦੇ ਉੱਤੇ ਜਿਹੜਾ ਵਾ ਇਹ ਰੋਸ਼ ਜਿਹੜਾ ਪੰਜਾਬ ਸਰਕਾਰ ਦੇ ਖਿਲਾਫ ਆ ਕਿ ਜਿਹੜੇ ਲਗਾਤਾਰ ਜਿਹੜੇ ਸਾਡੇ ਸਮੇਂ ਧਰਮ ਦੀਆਂ ਬੇਅਦਬੀਆਂ ਕਰਦੇ ਪਏ ਆ ਇਹਨਾਂ ਨੂੰ ਮੂੰਹ ਤੋੜ ਜਵਾਬ ਦੇਣਾ ਪੈਣਾ ਹੈ ਕਿਉਂ ਦੇਖੋ ਹਿਸਾਰ ਦੇ ਵਿੱਚ ਜੇ ਭਾਜਪਾ ਆ ਤੇ ਭਾਜਪਾ ਸਰਕਾਰ ਦੇ ਵਿੱਚ ਵੀ ਦੇਖ ਲਓ ਹਿਸਾਰ ਦੇ ਵਿੱਚ ਸਾਡੇ ਵਾਲਮੀਕਨ ਗਣੇਸ਼ ਵਾਲਮੀਕਨ ਦਾ ਧੱਕਾ ਹੋਇਆ ਉਹਨੂੰ 16 ਸਾਲ ਦੇ ਬੱਚੇ ਨੂੰ ਜਿਹੜਾ ਵਾ ਪੁਲਿਸ ਪ੍ਰਸ਼ਾਸਨ ਵੱਲੋਂ ਮਾਰ ਕਟਾਈਆਂ ਕਰਕੇ ਉਹਦੀ ਜਾਨ ਲਿੱਤੀ ਗਈ ਅੱਜ ਤੱਕ ਉਸ ਪਰਿਵਾਰ ਨੂੰ ਨਹੀਂ ਇਨਸਾਫ ਮਿਲਦਾ ਪਿਆ ਤੇ ਅੱਜ ਉਹ ਸਾਰਾ ਜਿੰਨਾ ਵੀ ਵਾਲਮੀਕਨ ਭਾਈਚਾਰਾ ਐਸੀ ਭਾਈਚਾਰਾ ਸਾਰਾ ਸੜਕਾ ਦੇ ਹਿਸਾਰ ਦੇ ਵਿੱਚ ਉੱਤਰ ਆਇਆ ਵਾ ਤੇ ਆਪਾਂ ਨੂੰ ਸਰਕਾਰਾਂ ਨੂੰ ਜਿਹੜਾ ਜਵਾਬ ਦੇਣਾ ਕਿ ਇਹਨਾਂ ਲੋਕਾਂ ਨੂੰ ਅਸੀਂ ਸੀਟਾਂ ਦੇ ਉੱਤੇ ਬਹਨੇ ਆ ਫਿਰ ਬਾਦ ਉਹ ਇਹ ਲੋਕ ਸਾਡੇ ਲੋਕਾਂ ਦਾ ਹੀ ਅਤਿਆਚਾਰ ਬਾਦੋ ਕਰਦੇ ਆ ਇਸ ਕਰਕੇ ਇਹਨਾਂ ਨੂੰ ਭਾਈ ਦਾ ਸਰਕਾਰਾਂ ਤੇ ਅਸੀਂ ਇਸ ਕਰਕੇ ਬਣੋਨੇ ਕਿ ਸਾਡੇ ਦੁੱਖ ਸੁੱਖ ਦੀਆਂ ਬਾਵਾ ਬਣਨ ਸਾਡੇ ਦੁੱਖ ਸੁੱਖ ਦੀ ਸਾਂਝ ਪਾਣ ਤੇ ਇਹ ਲੋਗ ਉੱਠ ਉੱਠ ਕੇ ਸਾਡੇ ਸਮਾਜ ਦਾ ਮਜ਼ਾਕ ਕਰਦੇ ਇਹ ਲੋਗ ਤੇ ਇਹਨਾਂ ਨੂੰ ਜਵਾਬ ਦੇਣਾ ਬੜਾ ਜ਼ਰੂਰੀ ਆ ਬੇਨਤੀ ਐ ਸਮੂਹ ਸਾਧ ਸੰਗਤ ਨੂੰ ਪੂਰੇ ਐਸੀ ਭਾਈਚਾਰੇ ਨੂੰ ਕਿ ਕੱਲ 12 ਵਜੇ ਭੰਡਾਰੀ ਪੁਲ ਤੇ ਇਕੱਠੇ ਹੋਈਏ ਔਰ ਜਿਹੜਾ ਕੱਲ ਜਿਹੜਾ ਉੱਥੇ ਚੱਕਾ ਜਾਮ ਕੀਤਾ ਜਾਏਗਾ ਇਹ ਜਿਹੜਾ ਚੱਕਾ ਜਾਮ ਆਮ ਆਦਮੀ ਪਾਰਟੀ ਖਿਲਾਫ ਕੀਤਾ ਜਾਏਗਾ ਜੀ ਜੈ ਵਾਲੂਕੀ ਜਿਹੜੇ ਤਿੰਨ ਜਿਹੜੇ ਕਾਨੂੰਨ ਬੀਤੇ ਸੀ ਨਹੀਂ ਲਾਗੂ ਕੀਤੇ ਗਏ ਆ ਮੌਜੂਦਾ ਸਰਕਾਰ ਵੱਲੋਂ ਕੀ ਇਹ ਜਿਹੜੇ ਪ੍ਰਸ਼ਾਸਨ ਦੇ ਨੁਮਾਇੰਦੇ ਨੇ ਜਿਹੜੇ ਆਗੂ ਨੇ ਜਿਹੜੇ ਪਾਰਟੀਆਂ ਦੇ ਇਹਨਾਂ ਤੇ ਵੀ ਲਾਗੂ ਹੋਣਗੇ ਕਿ ਜਾਂ ਇਹ ਆਪਣੀ ਸਰਕਾਰ ਦਾ ਨਜਾਇਜ਼ ਫਾਇਦਾ ਚੱਕਣਾ ਦੇਖੋ ਜੀ ਜੇ ਤੇ ਲਾਗੂ ਇਹਨਾਂ ਤੇ ਕਰਨਗੇ ਤੇ ਫੇਰ ਹੀ ਅਸੀਂ ਮੰਨਾਂਗੇ ਕਿ ਇਹ ਇਹਨਾਂ ਨੇ ਲਾਗੂ ਕੀਤਾ ਵਾ ਆਪਣੇ ਵੀ ਬੰਦਿਆ ਦੇ ਉੱਤੇ ਜੇ ਨਹੀਂ ਕਰਨਗੇ ਤੇ ਦਾ ਮਤਲਬ ਕਿ ਬਾਬਾ ਸਾਹਿਬਾਂ ਬੀਟ ਕਰਦੇ ਸੰਵਿਧਾਨ ਨੂੰ ਇਹ ਲੋਕ ਨਹੀਂ ਮੰਨਦੇ ਸਿਰਫ ਇਹਨਾਂ ਨੇ ਫੋਟਵਾਂ ਲਗਾ ਕੇ ਬਾਬਾ ਸਾਹਿਬਾਂ ਬੀਟ ਕਰਦੀਆਂ ਜਦੋਂ ਭਗਤ ਸਿੰਘ ਦੀਆਂ ਫੋਟਵਾਂ ਲਗਾ ਕੇ ਇਹ ਸਿਰਫ ਇੱਕ ਸ਼ੋਸ਼ਾ ਜਿਹਾ ਹੀ ਬਣਾ ਛੱਡਿਆ ਵਾ ਇਹਨਾਂ ਲੋਕਾਂ ਨੇ ਕਿ ਸਾਡੇ ਲੋਕਾਂ ਨੂੰ ਆਪਣੇ ਵਾਲ ਕਰਨ ਵਾਸਤੇ ਕਿ ਅਸੀਂ ਸੰਵਿਧਾਨ ਨਿਰਮਾਤਾ ਗਏ ਇਹ ਤਾਂ ਖੁਦ ਕੀ ਨਾਲ ਦੇ ਸੰਵਿਧਾਨ ਦੇ ਆਪ ਨਹੀਂ ਪ੍ਰਤੀ ਖਲੋਰੇ ਠੀਕ ਹੈ ਇਹ ਵੀ ਜਿਸ ਤਰ੍ਹਾਂ ਭਾਜਪਾ ਚਾਹੁੰਦੀ ਹੈ ਨਾ ਮਨੁਸ਼ਵ੍ਰਿਧੀ ਲਾਗੂ ਕਰਨਾ ਚਾਹੁੰਦੀ ਆ ਇਹ ਪਾਰਟੀ 2 ਆ ਜਿਹੜੀ ਆਮ ਆਦਮੀ ਪਾਰਟੀ ਇਹ ਵੀ ਇਹੋ ਹੀ ਚਾਹੁੰਦੀ ਆ ਕਿ ਇਸ ਇਹ ਸੰਵਿਧਾਨ ਨੂੰ ਖਤਮ ਕੀਤਾ ਜਾਵੇ ਔਰ ਮਨੁਸ਼ਵ੍ਰਿਧੀ ਲਾਗੂ ਹੋ ਸਕੇ ਮਗਰ ਇਸ ਤਰ੍ਹਾਂ ਦਾ ਨਹੀਂ ਹੋਏਗਾ ਜੇ ਬਾਬਾ ਸਾਹਿਬ ਮੇਂ ਬੈਠਕਰ ਨੇ ਕੱਲ੍ਹ ਇਹਨੇ ਏਡੀ ਵੱਡੀ ਲੜਾਈ ਲੜੀ ਸੀ ਅੱਜ ਉਹਨਾਂ ਦੇ ਬੱਚੇ ਸਾਰੇ ਲੜਕੇ ਲੜਾਈ ਲੜਦੇ ਪਏ ਆ ਤੇ ਇਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਏਗਾ ਜੀ ਜੈ ਬਾਲਮੀਕੀ ਜੀ ਰੋਸ ਮੀਟਿੰਗ ਰੱਖੀ ਹੈ ਜੈ ਬਾਲਮੀਕੀ ਹਰ ਬਾਲਮੀਕੀ ਅੱਜ ਰੋਸ ਮੀਟਿੰਗ ਇਹ ਗਲਤੀ ਕੀਤੀ ਹੈ ਸਾਰੇ ਸਮਾਜ ਸੰ ਸਾਰੇ ਮਹੱਲਿਆਂ ਦੀ ਪ੍ਰਧਾਨ ਬੁੱਧੀ ਜੀ ਵੀ ਰੱਖੇ ਹੋਏ ਹੈ ਜੋ ਕਿ ਕੱਲ ਪ੍ਰੋਫੈਕ ਕੋਸਟ ਲੱਗੇ ਸੀ ਹੋਲਡਿੰਗ ਜਿੱਦੇ ਡਾਕਟਰ ਜਸਵੀਰ ਸਿੰਘ ਸੰਜੂ ਨੇ ਆਪਣੀ ਫੋਟੋ ਵੱਡੀ ਕਰਕੇ ਲਗੀ ਬਾਲਮੀ ਵਾਲੇ ਖੁੱਟੀ ਲਈ ਹੈ ਉਹਦੇ ਨਾਲ ਨੇਵੀਂ ਸਿਸਟਮ ਬਣਿਆ ਪਿਆ ਜਿੱਥੇ ਕਿ ਪ੍ਰਧਾਨਾਂ ਦੀਆਂ ਫੋਟੋ ਲੱਗੀਆਂ ਉਹਦੇ ਬਰਾਬਰ ਹੀ ਬਾਲਮੀ ਵਾਲੇ ਮੂਰਤ ਚਾਹੀਏ ਜੋ ਕਿ ਬਹੁਤ ਨਿੰਦਨਯੋਗ ਹੈ ਜਿੱਥੇ ਗੱਲਾ ਕਰ ਹੈ ਬੁੱਧ ਤੀਕ ਬੁੱਧ ਮੰਦਪਾਗੀ ਜੀ ਫਟੂ ਲਈ ਜਿਹੜੀ ਕਿ ਨਿੰਦਿਆ ਜੋਗ ਹੈ ਸਾਰਿਆਂ ਨੇ ਇਹ ਵਿਚਾਰ ਕੀਤਾ ਕਿ ਕਿਉਂ ਨਾ ਵੀ ਇਹਦੀ ਨਿੰਦਿਆ ਹੀ ਕੀਤੀ ਜਾਵੇ ਭੰਡਾਰੀ ਪੁੱਲ ਤੇ ਧਰਨਾ ਦੇ ਕੇ ਇਹਨੂੰ ਮਾਤ ਦੇ ਦਿੱਤੀ ਜਾਵੇ ਡਾਕਟਰ ਜਸਵੀਰ ਸਿੰਘ ਸੰਧੂ ਭਾਵੇਂ ਯਲੀ ਡਾਕਟਰ ਹੈ ਲੇਕਿਨ ਡਾਕਟਰ ਬਣਿਆ ਪਿਆ ਹੈ ਤੇ ਆਓ ਇਹਨੂੰ ਬਸ ਅਕਲ ਤਾਂ ਦਈਏ ਕਿ ਲਵੀ ਤੂੰ ਵੀ ਆਪਣੇ ਸਮਾਜ ਦਾ ਨਾ ਹੁੰਦਿਆ ਹੋਇਆ ਸਮਾਜ ਬੜਦਾ ਹੈ ਧੰਨਵਾਦ ਜੈ ਬਾਲਮੀਕੀ ਹਰ ਬਾਲਮੀਕੀ ਜਦੋਂ ਵੀ ਬਾਲਮੀਕੀ ਜਰੀਆ ਸੰਗਠਣ ਨੇ ਆਜਾ ਵਾਲਮੀਕੀ ਜਿਹੜਾ 30 ਇਥੇ ਆ ਕੋਈ ਵੀ ਪ੍ਰੋਗਰਾਮ ਹੁੰਦਾ ਵਾ ਤਾਂ ਤਕਰੀਬਨ ਹੀ ਦੇਖਦੇ ਆ ਕਿ ਜਿਹੜੇ ਨਮਾਇंदे ਹੁੰਦੇ ਆ ਬੜੇ ਜਿਸ ਤਰ੍ਹਾਂ ਪੋਲਿਟਿਸ਼ੀਅਨ ਹੋਗੇ ਉਹਨਾਂ ਦੀਆਂ ਫੋਟੋਆਂ ਵੱਡੀਆਂ ਹੁੰਦੀਆਂ ਐ ਤੇ ਤਕਰੀਬਨ ਦੇਖਦੇ ਆ ਵਾਲਮੀਕੀ ਮਹਾਰਾਜ ਜੀ ਦੀ ਫੋਟੋ ਜਿਹੜੀ ਛੋਟੀ ਲਗਾਈ ਜਾਂਦੀ ਆ ਹੋਰ ਵੀ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਫਲੈਕਸਾਂ ਵਗੈਰਾ ਜਾਂ ਛਪਾਉਂਦੇ ਨੇ ਉਹਨਾਂ ਨੂੰ ਕੀ ਤਾੜਨਾ ਦਿੰਦੇ ਇੱਕ ਦਿਨ ਸਹੀ ਤੇ ਤਾੜਨਾ ਦਿੰਦੇ ਕਿ ਗੁਰੂ ਵਾਲਮੀਕੀ ਮਹਾਰਾਜ ਇਹ ਕੋਸ਼ਿਸ਼ੀ ਕਰਤਾ ਹੈ ਜਿਨ੍ਹਾਂ ਨੇ ਲੱਭ ਕੁਛ ਛੋਟੀ ਬੱਚਿਆਂ ਨੂੰ ਆਸਥਿਕ ਸ਼ਾਸਤਰੀ ਵਿੱਦਿਆ ਦਿੱਤੀ ਆਪਾਂ ਵੀ ਇਹਨਾਂ ਦੇ ਯੋਗਮਾ ਪਰਮ ਦੇ ਵਿੱਚ ਆਈਏ ਤੇ ਆਪਣੇ ਜੀਵ ਨੂੰ ਸਫਲ ਬਣਾਉਣ ਦੇ ਵਾਸਤੇ ਸਫਲਤਾ ਪ੍ਰਾਪਤ ਕਰੀਏ ਧੰਨਵਾਦ ਕਿ ਮੌਜੂਦਾ ਸਰਕਾਰ ਜਿਹੜੀ ਆਪਣੇ ਹੀ ਐਮ.ਐਲ.ਏ ਦੇ ਖਿਲਾਫ ਕੋਈ ਕਾਰਵਾਈ ਕਰੇਗੀ ਦੇਖੋ ਜੀ ਇਹਨਾਂ ਨੇ ਹੀ ਇੱਕ ਸੰਵਧਾਨ ਬਣਾਇਆ ਹੈ ਆ ਥੋੜੀ ਦੇਰ ਨਹੀਂ ਪਹਿਲਾਂ ਵਿਧਾਨ ਸਭਾ ਵਿੱਚ ਪਾਸ ਕੀਤਾ ਗਿਆ ਕਿ ਜਿਹੜੇ ਬੇਅਦਬੀ ਕਰੇਗਾ ਉਹਦੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਇਹ ਕੀਤੀ ਹੋਈ ਤੇ ਬੇਅਦਬੀ ਹੈ ਨਾ ਕਿ ਇਹ ਹਿੰਦੁਸਤਾਨ ਦਾ ਧਰਮਜੂਬਾ ਹੈ ਮੰਦਰ ਉਹਦੇ ਉੱਤੇ ਝਾੜੂ ਦਾ ਲੋਗੋ ਲਾਇਆ ਦਾ ਬਰਦਾਸ਼ਤ ਤੋਂ ਬਾਹਰ ਸਾਰਾ ਪੰਜਾਬ ਇਕੱਠਾ ਹੋ ਰਿਹਾ ਹੈ ਕੱਲ ਸਾਡੇ ਬੰਦੀ ਜਿਹੜੀ ਹੈਗੀ ਨਹੀਂ ਸਾਡੇ ਜਗੂ ਪ੍ਰਧਾਨ ਜੀ ਇਹ ਉਕੇ ਪੁੱਲ ਤੇ ਤਰਨਾ ਦੇਣਗੇ ਡਿਮਾਂਡ ਕਰਨਗੇ ਐਫਆਈਆ ਦੀ ਕਾਪੀ ਕਰਨ ਦੀ ਕਿਉਂ ਜੇ ਐਫਆਈਆ ਦਰਜੀ ਹੋਵੇ ਉਹਨੂੰ ਵੀ ਜੋ ਸਰਕਾਰ ਨੇ ਆਪਣਾ ਸੰਵਧਾਨ ਦੇ ਵਿੱਚ ਪਾਸ ਕੀਤਾ ਹੈ ਉਹਦੇ ਹਿਸਾਬ ਜੈ ਮਿਲਗੀ ਧੰਵਾਦ ਜਿਹੜਾ ਦਾ ਦੋਸਤ ਮੀਟਿੰਗ ਰੱਖੀ ਦੀ ਸਭ ਤੋਂ ਪਹਿਲਾਂ ਦੇਸ਼ ਵਿਸ਼ੇਸ ਵਸਦੇ ਵਾਲਮੀਕੀ ਸਮਾਜ ਨੂੰ ਜੈ ਵਾਲਮੀਕੀ ਹਰ ਹਰ ਵਾਲਮੀਕੀ ਮਾ ਸੇਵਾਦਾਰ ਬਾਬਾ ਬਲਵੰਤ ਨਾ ਪਾਉਣ ਵਾਲਮੀਕੀ ਤੀਰਤੂਣਾ ਸਾਹਿਬ ਤੋਂ ਸਤਿਗੁਰੂ ਮਲਕੀਤ ਸਿੰਘ ਮਹਾਰਾਜ ਜੀ ਦਾ ਅੱਜ ਜੋ ਵਿਸ਼ੇਸ਼ ਮੀਟਿੰਗ ਅੰਮ੍ਰਿਤਸਰ ਦੇ ਵਿੱਚ ਜਿਹੜਾ ਗੋਲ ਬਾਗ ਓਮ ਪ੍ਰਕਾਸ਼ ਜੀ ਗੱਬਰ ਚੇਅਰਮੈਨ ਸਾਹਿਬ ਜਿਹੜੇ ਉਹਨਾਂ ਦੇ ਦਫ਼ਤਰ ਰੱਖੀ ਗਈ ਜਿਹਦੇ ਵਿੱਚ ਵੱਖ-ਵੱਖ ਜਿਹੇ ਬੰਦੀਆਂ ਦੇ ਜਿਹੜੇ ਨੁਮਾਇंदे ਆ ਸਾਰੇ ਇਕੱਠੇ ਹੋਏ ਆ ਮੋਦਬਰ ਬੰਦੇ ਜਿਹਦੇ ਵਿੱਚ ਸੰਤ ਸਮਾਜ ਲੋਮਾਰਾ ਮਲਗੀਦਨਾ ਜੀ ਵੱਲੋਂ 10 ਵੀ ਇੱਥੇ ਹਾਜ਼ਰ ਆ ਔਰ ਜੋ ਅਕਾਲ ਦੇ ਬੋਰਡ ਲੱਗੇ ਆ ਐਮਐਲਏ ਜਿਹੜਾ ਜਸਵੀਰ ਸਿੰਘ ਜੀ ਆ ਇਹਦਾ ਬਹੁਤ ਮੰਦ ਭਾਗੀ ਘਟਨਾ ਹੈ ਅੱਜ ਜੇ ਕਿਤੇ ਵੀ ਜਾਂ ਦਰਗਾਣਾ ਤੀਰਥ ਤੇ ਜਾਂਕ ਦੇ ਦਰਬਾਰ ਸਾਹਿਬ ਦੇ ਇਦਾਂ ਦਾ ਲੋਗੋ ਲੱਗ ਜਾਂਦਾ ਤੇ ਪਤਾ ਨਹੀਂ ਕੀ ਬਵਾਲ ਮਚਦਾ ਇਸ ਕਰਕੇ ਵਾਲਮੀਕੀ ਤੀਰਥ ਜਿਹੜਾ ਦਲਤਾਂ ਦਾ ਤੀਰਥ ਹੈ ਇਸ ਕਰਕੇ ਸਰਕਾਰ ਜਿਹੜਾ ਇਹਨੂੰ ਅਣਦੇਖਿਆ ਕਰਦੀ ਹੈ ਮੈਂ ਬੇਨਤੀ ਕਰਨਾ ਚਾਹੁੰਦਾ ਸਭ ਤੋਂ ਪਹਿਲਾਂ ਤੇ ਸਰਕਾਰ ਨੂੰ ਪ੍ਰਸ਼ਾਸਨ ਨੂੰ ਕਿ ਜੋ ਵੀ ਵਾਲਮੀਕੀ ਤੀਰਥ ਦੇ ਪ੍ਰੋਗਰਾਮ ਹੁੰਦੇ ਆ ਜਾਂ ਉਥੋਂ ਦੇ ਕੋਈ ਸਰਕਾਰਾਂ ਦੇ ਥਰੂ ਜਿਹੜੇ ਪ੍ਰੋਗਰਾਮ ਹੁੰਦੇ ਆ ਉਹਨੂੰ ਪਹਿਲਾਂ ਜਿਹੜਾ ਵਾਲਮੀਕੀ ਤੀਰਥ ਦੇ ਸੰਤ ਸਮਾਜ ਨੂੰ ਜਿਹੜਾ ਸਤਗੁਰੂ ਮਲਕੀਤ ਨਾਜ਼ ਮਹਾਰਾਜ ਜੀ ਗੱਦੀ ਦੇ ਮੌਜੂਦਾ ਹੈ ਉਹਨਾਂ ਨੂੰ ਇਹ ਚੀਜ਼ ਜਿਹੜੀ ਪਹਿਲਾਂ ਚੈੱਕ ਕਰਾਈ ਜਾਵੇ ਫਿਰ ਜਿਹੜਾ ਇਹਨਾਂ ਦਾ ਵਫਦ ਬਣਿਆ ਜਾਂ ਡੀਸੀ ਸਾਹਿਬ ਜੀ ਆ ਸਾਰਾ ਚੈੱਕ ਕਰਾ ਕੇ ਫਿਰ ਇਹਨਾਂ ਚੀਜ਼ਾਂ ਨੂੰ ਲਾਉਣਾ ਚਾਹੀਦਾ ਅੱਗੇ ਵਾਸਤੇ ਔਰ ਜਿੰਨਾਂ ਨੇ ਇਹ ਸਰਕਾਰ ਨੇ ਭਗਵੰਤ ਮਾਨ ਜੀ ਨੇ ਜਿਹੜੇ ਥੋੜੇ ਦਿਨ ਪਹਿਲਾਂ ਅਲਾਸ ਕੀਤਾ ਕਿ ਜਿਹੜਾ ਬੇਦਬੀਆ ਕਰੂਗਾ ਜਾਂ ਕੁਝ ਵੀ ਗੁਰਦੁਆਰੇ ਜਾਂ ਮੰਦਰ ਮਸਜਿਦ ਦੇ ਵਿੱਚ ਕਿਸੇ ਵੀ ਤਰੀਕੇ ਦਾ ਜਿਹੜਾ ਇਹੋ ਜਿਹਾ ਵਿਹਾਰ ਕਰਦਾ ਜਾਂ ਗਲਤ ਸਿਸਟਮ ਨੂੰ ਚਲਾਉਂਦਾ ਤੇ ਉਹਦੇ ਤੇ ਕਾਰ ਬਣਦੀ ਕਾਰਵਾਈ ਕੀਤੀ ਜਾਵੇ ਇਸ ਕਰਕੇ ਭਗਵੰਤ ਮਾਨ ਸਰਕਾਰ ਨੂੰ ਬੇਨਤੀ ਕਰਨਾ ਚਾਹੁੰਦਾ ਮੈਂ ਕਿ ਜਿਹੜਾ ਇਹ ਤੀਰ ਦੇ ਜਿਹੜਾ ਇਹਨਾਂ ਨੇ ਲੋਗੋ ਲਾ ਕੇ ਜਿਹੜਾ ਝਾੜੂ ਵਾਲਿਆਂ ਦਾ ਇਹ ਬਹੁਤ ਮੰਦਭਾਗੀ ਘਟਨਾ ਹੈ ਵਾਲਮੀਕ ਮਾਰਦ ਦਾ ਸਰੂਪ ਜਿਹੜਾ ਇਹਨਾਂ ਛੋਟਾ ਲਾਇਆ ਔਰ ਬਾਕੀ ਪਾਰਟੀ ਦੇ ਜਿਹੜੇ ਨਮਾਇंदे ਉਹ ਵੀ ਉਹਨਾਂ ਦੇ ਨਾਲ ਕਰਕੇ ਲਾਏ ਆ ਔਰ ਜਸਵੀਰ ਸਿੰਘ ਐਮਐਲਏ ਜਿਹੜੇ ਖੁਦ ਸਮਾਜ ਦੇ ਜਿਹੜੇ ਆ ਮੇਰੇ ਖਿਆਲ ਮੈਂਬਰ ਵੀ ਬਣਿਆ ਸਰੈਂਡ ਬੋਰਡ ਦੇ ਇਹਨਾਂ ਦੇ ਜਿਹੜਾ ਪੱਖਪਾਤ ਜਿਹੜਾ ਜਿਹੜਾ ਸਰਕਾਰ ਵੱਲੋਂ ਕੀਤਾ ਜਾਂਦਾ ਇਹਦਾ ਇੱਕ ਸਖਤ ਵਿਰੋਧ ਕਰਦੇ ਆਂ ਔਰ ਸਰਕਾਰ ਨੂੰ ਤਕਾਮ ਨਹੀਂ ਦਿੰਦੇ ਆ ਕਿ ਜੇ ਜਲਦ ਤੋਂ ਜਲਦ ਇਹਨਾਂ ਨੂੰ ਇਹਨਾਂ ਦੇ ਕਾਰਵਾਈ ਨਾ ਕੀਤੀ ਔਰ ਕੱਲ ਜਿਹੜਾ ਵਾਲਮੀਕ ਤੀਰਥਲੋ ਜਿਹੜਾ ਸੱਦਾ ਪੱਤਰ ਦਿੱਤਾ ਗਿਆ 12 ਵਜੇ ਦਾ ਸੰਤ ਸਮਾਜ ਜਿਹੜਾ ਇਹਨਾਂ ਸਾਰਿਆਂ ਦਾ ਸਮਰਥਨ ਕਰੇਗਾ ਔਰ ਹੋਰ ਵੀ ਜਹੇ ਬੰਦੀਆਂ ਜਿੰਨੀਆਂ ਵਾਲਮੀਕੀ ਸਮਾਜ ਦੀਆਂ ਜਹੇ ਬੰਦੀਆਂ ਰੰਗਰੇਟਾ ਸਮਾਜ ਦੀਆਂ ਜਹੇ ਬੰਦੀਆਂ ਔਰ ਵੀ ਵਾਲਮੀਕੀ ਸਮਾਜ ਦੇ ਜਿੰਨੇ ਵੀ ਆਗੂ ਆ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਸ ਚੀਜ਼ ਦੇ ਧਿਆਨ ਚ ਰੱਖ ਕੇ ਵਾਲਮੀਕੀ ਤੀਰਥ ਦੇ ਜਿਹੜੇ ਪ੍ਰਬੰਧਾਂ ਨੂੰ ਲੈ ਕੇ ਜਿਹੜਾ ਮਰਜ਼ਾਦਾ ਭੰਗ ਕੀਤੀਆਂ ਜਾਂਦੀਆਂ ਬਾਰ-ਬਾਰ ਇਹਨਾਂ ਦੇ ਉੱਤੇ ਲਗਾਮ ਪਾਈ ਜਾਵੇ ਔਰ ਜਿਹੜਾ ਕੱਲ ਕਾਠ ਹੋ ਰਿਹਾ ਉਹਦੇ 'ਚ ਵੱਧ ਚੜ ਕੇ ਸੰਗਤਾਂ ਨੂੰ ਬੇਨਤੀ ਕਰਦਾ ਕਿ ਆਪੋ ਆਪਣੇ ਵਹੀਕਲਾਂ ਤੇ ਪਰਿਵਾਰਾਂ ਸਮੇਤ ਪਹੁੰਚ ਕੇ ਇਸ ਦੀ ਅਗਵਾਈ ਕਰੋ ਔਰ ਜਿਹੜਾ ਕਿ ਸਰਕਾਰ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ ਜੈ ਵਾਲਮੀਕੀ ਹਰ ਹਰ ਵਾਲਮੀਕੀ ਜਿਹੜੀ ਰੋਸ ਮੀਟਿੰਗ ਰੱਖੀ ਗਈ ਆ ਇਸ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੀ ਮੈਂ ਲਾਪਰੀ ਸਿੰਘ ਪੰਜਾਬ ਯੂਥ ਪ੍ਰਧਾਨ ਤੋਂ ਅਸੈਪਟ੍ਰੇਸਤ ਭਗਵਾਨ ਵਾਲਮੀਕੀ ਆਸ਼ਰਮ ਤੋਂ ਸੇਵਾਦਾਰਾਂ ਜੀ ਜਿਵੇਂ ਕਿ ਜਿਹੜਾ ਜਸਬੀਰ ਸਿੰਘ ਸੰਧੂ ਐਮ ਐਲ ਏ ਅੰਮ੍ਰਿਤਸਰ ਤੋਂ ਆਪਣਾ ਜਿਹੜਾ ਵੈਸਟ ਹਲਕੇ ਤੋਂ ਆ ਉਹਨੇ ਜਿਹੜਾ ਸ਼ਰਾਇਨ ਬੋਰਡ ਜਿਹੜੇ 7 ਮੈਂਬਰ ਪਾਏ ਗਏ ਸੀ ਉਸ ਦੇ ਉਹਦੇ ਵਿੱਚ ਮਾਨ ਸਾਹਿਬ ਨੇ ਜਿਹੜਾ ਇਹਨਾਂ ਨੂੰ ਵੀ ਉਹਦੇ ਵਿੱਚ ਮੈਂਬਰ ਪਾਇਆ ਸੀਗਾ ਕਿ ਜਿਹਦੇ ਉਹਦੇ ਸੰਬੰਧ ਵਿੱਚ ਇਹਨਾਂ ਨੇ ਅੱਜ ਟਿਰਸ ਨਾਸਤਕ ਹੋਣਾ ਸੀ ਜਿਹਦੇ ਸੰਬੰਧ ਚ ਇਹਨਾਂ ਨੇ ਆਪਣੇ ਹੋਲਡਿੰਗ ਬਣਾਏ ਸੀਗੇ ਜਿਹਦੇ ਚ ਇਹਨਾਂ ਨੇ ਹਾਡੇ ਵਾਲਮਿਕੀ ਭਾਈਚਾਰੇ ਦੇ ਤੀਰਥ ਜਿਹੜਾ ਅੰਮ੍ਰਿਤਸਰ ਹੈਗਾ ਵਾ ਉਹਦੇ ਤੀਰਥ ਦੇ ਉੱਤੇ ਆਪਣੇ ਝਾੜੂ ਦਾ ਲੋਗੋ ਲਾਇਆ ਵਾ ਜਿਹਦੇ ਜਦ ਨੂੰ ਵੇਖ ਕੇ ਸਾਰੇ ਸੜਕਾਂ ਉੱਤੇ ਜਿਹੜਾ ਵਾਲਮਿਕੀ ਭਾਈਚਾਰੇ ਨੂੰ ਬੜਾ ਉਹਨਾਂ ਦੇ ਮਾਨ ਨੂੰ ਠੇਸ ਪਹੁੰਚੀ ਆ ਬੜਾ ਰੋਸ ਆ ਉਹਨਾਂ ਦੇ ਵਿੱਚ ਇਸ ਕਰਕੇ ਅਸੀਂ ਮਾਨ ਸਰਕਾਰ ਨੂੰ ਆਪਣਾ ਭਗਵੰਤ ਮਾਨ ਜੀ ਨੂੰ ਕਹਿਣਾ ਚਾਹੁੰਦੇ ਆ ਸਾਡੀ ਬੇਨਤੀ ਵੀ ਆ ਅਤੇ ਚੇਤਾਵਨੀ ਵੀ ਆ ਤੁਸੀਂ ਹੱਲੇ 3 ਦਿਨ ਪਹਿਲਾਂ ਜਿਹੜਾ ਆ ਮਤਾ ਪਾ ਕੇ ਪਾਸ ਕਰਾ ਕੇ ਕਾਨੂੰਨ ਬਣਾਇਆ ਵਾ ਕਿ ਜਿਹੜਾ ਵੀ ਬੇਦਬੀ ਕਰੇਗਾ ਉਦੇ ਉੱਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ ਅਤੇ ਉਮਰ ਕੈਦ ਵੀ ਉਹਨੂੰ ਕੀਤੀ ਜਾਏਗੀ ਇਹ ਜਿਹੜਾ ਜਸਬੀਰ ਸਿੰਘ ਆ ਇਹ ਸਾਡੇ ਹਿੰਦੂਸਤਾਨ ਤੋਂ ਬਾਹਰ ਨਹੀਂ ਹੈਗਾ ਇਹਦੇ ਵਾਸਤੇ ਵੀ ਉਹੀ ਕਾਨੂੰਨ ਇੱਕੋ ਜਾਵਾ ਇਹਦੇ ਉੱਤੇ ਜੋ ਵੀ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਸਾਡੇ ਵਾਲਮੀਕੀ ਭਾਈਚਾਰੇ ਦੀ ਇਹ ਮੰਗਾ ਮੰਗਿਆ ਅਤੇ ਐਫਆਈਆਰ ਵੀ ਹੋਣੀ ਚਾਹੀਦੀ ਜਿਹੜਾ ਇਹਨਾਂ ਨੇ ਆਪਣਾ ਕਾਨੂੰਨ ਬਣਾਇਆ ਵਾ ਤੇ ਮਾਫੀ ਵੀ ਮੰਗੇ ਤੇ ਅਸਤੀਫਾ ਵੀ ਦਵੇ ਆਪਣੇ ਜਿਹੜਾ ਵਾ ਸ਼ਾਈ ਬੋਰਡ ਦੇ ਮੈਂਬਰ ਪਿਆ ਵਾ ਇੰਨਾ ਇਹ ਕਹਿੰਦਾ ਜੇਕਰ ਇਹ ਇੰਨੇ ਹਾਡੀਆਂ ਇਹ ਵੀ ਗੱਲਾਂ ਦੀ ਉਲੰਘਣਾ ਕੀਤੀ ਤੇ ਸੜਕਾਂ ਤੇ ਆ ਕੇ ਇਹਨਾਂ ਨੂੰ ਇਹ ਸਰਕਾਰ ਨੂੰ ਵਾਲਮੀਕੀ ਭਾਈਚਾਰਾ ਠੋਕੇ ਜਵਾਬ ਦੇਗਾ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੀ